ਜਿਸ ਦੋਸਤ ਨਾਲ ਕੀਤਾ ਸੀ ਨਸ਼ਾ, ਉਸਨੇ ਹੀ ਓਵਰਡੋਜ਼ ਨਾਲ ਮੌਤ ਹੋਣ ਤੋਂ ਬਾਅਦ ਲਾਸ਼ ਸੁੱਟੀ ਸੀ ਨਾਲੇ ਵਿੱਚ। ਕਾਦੀਆਂ ਪੁਲਿਸ ਨੇ ਨਾਲੇ ਵਿੱਚੋਂ ਨੌਜਵਾਨ ਦੀ ਲਾਸ਼ ਮਿਲਣ ਦੀ ਗੁੱਥੀ ਸੁਲਝਾਈ, ਸੀਸੀਟੀਵੀ ਨੇ ਕਾਤਲਾਂ ਦੀ ਖੋਲ੍ਹੀ ਪੋਲ। ਕਾਦੀਆਂ ਬਟਾਲਾ ਰੋਡ ਤੇ ਜੋ ਕੱਲ ਸਾਹਿਲ ਨਾਂ ਦੇ ਨੌਜਵਾਨ ਦੀ ਭੇਦ ਭਰੇ ਹਾਲਾਤਾਂ 'ਚ ਲਾਸ਼ ਮਿਲੀ ਸੀ, ਕਾਦੀਆਂ ਦੇ ਐਸਐਚਓ ਬਲਵਿੰਦਰ ਸਿੰਘ ਵੱਲੋਂ ਇਸ ਕੇਸ ਵਿੱਚ ਮੁਸ਼ਤੈਦੀ ਦਿਖਾਉਂਦੇ ਹੋਏ ਚੌਵੀ ਘੰਟਿਆਂ ਵਿੱਚ ਕਤਲ ਦੀ ਗੁੱਥੀ ਸੁਲਝਾਉਂਦੇ ਹੋਏ ਇੱਕ ਔਰਤ ਸਮੇਤ ਅੱਠ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਗਿਆ ਹੈ, ਜਿਨ੍ਹਾਂ ਵਿੱਚੋਂ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਅਤੇ ਤਿੰਨ ਦੋਸ਼ੀ ਅਜੇ ਵੀ ਫਰਾਰ ਦੱਸੇ ਜਾ ਰਹੇ ਹਨ। ਨੌਜਵਾਨ ਦੀ ਲਾਸ਼ ਨੂੰ ਦੋਸ਼ੀਆਂ ਵੱਲੋਂ ਰੇਹੜੀ ਉੱਤੇ ਲੱਦ ਕੇ ਸੁੱਟਣ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਇਸ ਮਾਮਲੇ ਬਾਰੇ ਪ੍ਰੈਸ ਮੀਟਿੰਗ ਦੌਰਾਨ ਜਾਣਕਾਰੀ ਦਿੰਦਿਆਂ ਡੀਐਸਪੀ ਰਜੇਸ਼ ਕੱਕੜ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਸਾਹਿਲ ਨਸ਼ੇ ਦਾ ਆਦੀ ਸੀ। ਮ੍ਰਿਤਕ ਸਾਹਿਲ ਨੇ ਸਾਥੀਆਂ ਨਾਲ ਕਿਸੇ ਘਰ ਵਿੱਚ ਬੈਠ ਕੇ ਨਸ਼ਾ ਕੀਤਾ, ਜੋ ਕਿ ਨਸ਼ਾ ਜ਼ਿਆਦਾ ਹੋਣ ਕਾਰਨ ਇਸ ਦੀ ਮੌਤ ਹੋ ਗਈ ਤੇ ਇਸ ਦੀ ਲਾਸ਼ ਨੂੰ ਖੁਰਦ-ਬੁਰਦ ਕਰਨ ਲਈ ਇਸ ਦੇ ਸਾਥੀਆਂ ਵੱਲੋਂ ਰੇਹੜੀ ਉੱਤੇ ਇਸ ਦੀ ਲਾਸ਼ ਨੂੰ ਲੱਦ ਕੇ ਬਟਾਲਾ ਰੋਡ ਸੜਕ ਦੇ ਉੱਤੇ ਨਾਲੇ ਦੇ ਵਿੱਚ ਸੁੱਟ ਦਿੱਤਾ ਗਿਆ ਸੀ। ਐਸਐਚਓ ਬਲਵਿੰਦਰ ਸਿੰਘ ਵੱਲੋਂ ਮੁਸ਼ਤੈਦੀ ਦਿਖਾਉਂਦੇ ਹੋਏ ਇਸ ਕੇਸ ਵਿੱਚ ਅੱਠ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ, ਜਿਨ੍ਹਾਂ ਵਿੱਚੋਂ ਪੰਜ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਤਿੰਨ ਤੇ ਤਿੰਨ ਅਜੇ ਵੀ ਫਰਾਰ ਹਨ। ਦੋਸ਼ੀਆਂ ਉੱਪਰ ਤਿੰਨ ਸੌ ਦੋ ਅਤੇ ਹੋਰ ਧਾਰਾਵਾਂ ਲਗਾ ਕੇ ਪਰਚਾ ਦਰਜ ਕੀਤਾ ਗਿਆ ਹੈ। GBC UPDATE ਦੇ ਲਈ gurdaspur ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਸ਼੍ਰੀ ਅਸ਼ਵਨੀ ਕੋਟਿਆਲ ਆਈਪੀਐਸ ਦੇ ਨਿਸ਼ਾਨ ਨਿਰਦੇਸ਼ ਤੇ ਤੇ ਜਿਹੜੇ ਸਾਡੇ ਐਸਪੀ ਸ਼੍ਰੀ ਹਰਮਿੰਦਰ ਸਿੰਘ ਜੀ ਪੀਪੀਐਸ ਬੀ ਨੇ ਜਿਹੜੇ ਉਹ ਸਾਡੇ, ਉਹਨਾਂ ਦੇ ਨਿਸ਼ਾਨ ਨਿਰਦੇਸ਼ ਤੇ ਐਸਐਚਓ ਕਾਦੀਆਂ ਬਲਵਿੰਦਰ ਸਿੰਘ ਵੱਲੋਂ ਬੜੀ ਸਖਤ ਮਿਹਨਤ ਨਾਲ ਤੇ ਜਿਹੜੇ ਟੈਕਨੀਕਲ ਐਵੀਡੈਂਸ ਨੂੰ ਨਾਲ ਸਪੋਰਟ ਲੈਂਦਿਆਂ ਹੋਇਆਂ ਇੱਕ ਪਰਚਾ ਰਜਿਸਟਰ ਹੋਇਆ ਸੀ ਇੱਥੇ, ਪ- ਪਰਚਾ ਨੰਬਰ ਅਠਾਈ ਤਿੰਨ ਸੌ ਦੋ ਦਾ। ਉਸ ਦੇ ਵਿੱਚ ਉਹਦੇ ਸਾਰੇ ਜਿਹੜੇ ਦੋ ਜਿਹੜੇ ਪੰਜ ਦੋਸ਼ੀ ਹੈ, ਉਸ ਨੂੰ ਟੈਕਨੀਕਲ ਸਪੋਰਟ ਨਾਲ ਗ੍ਰਿਫਤਾਰ ਕੀਤਾ। ਇਹ ਵਕੂਆ ਇਸ ਤਰ੍ਹਾਂ ਹੋਇਆ ਸੀ ਕਿ ਮਿਤੀ ਚੌਵੀ ਬਾਈ ਚਾਰ ਨੂੰ ਇੱਕ ਨੌਜਵਾਨ ਦੀ ਲਾਸ਼ ਕੱਪੜੇ ਦੇ ਲਪੇਟੀ ਹੋਈ ਨਾਲੇ 'ਚੋਂ ਮਿਲੀ ਸੀ। ਉਸ ਤੋਂ ਬਾਅਦ ਜਿਹੜੇ ਉਸਦੇ ਪਿਤਾ ਨੇ ਉਸਦੀ ਲਾਸ਼ ਨੂੰ ਸ਼ਨਾਖਤ ਕਰਦੇ ਹੋਇਆਂ ਇੱਕ ਆਪਣਾ ਬਿਆਨ ਐਸਓ ਪਾਸ ਰਜਿਸਟਰਡ ਕਰਾਇਆ ਸੀ ਕਿ ਉਸਦਾ ਜਿਹੜਾ ਬੇਟਾ ਸਾਹਿਲ ਹੈ, ਮ੍ਰਿਤਕ ਜਿਹੜਾ ਵਾ, ਉਹ ਉਹਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨਾਲ ਆਵਾਜ਼ ਮਾਰਨ ਤੇ ਘਰੋਂ ਬਾਹਰ ਗਿਆ ਸੀ ਤੇ ਉਸ ਉਸ ਤੋਂ ਬਾਅਦ ਉਹ ਘਰ ਨਹੀਂ ਆਇਆ। ਤੇ ਨੈਕਸਟ ਡੇ ਉਹਨੇ ਲਾਸ਼ ਦੀ ਵੇਖ ਕੇ ਸ਼ਨਾਖਤ ਕਰਕੇ ਆਪਣਾ ਪਰਚਾ ਰਜਿਸਟਰ ਕਰਾਇਆ ਤਿੰਨ ਸੌ ਦੋ ਦਾ। ਉਹਦੀ ਪਰਚਾ ਰਜਿਸਟਰ ਕਰਨ ਤੋਂ ਬਾਅਦ ਐਸਐਚਓ ਨੇ ਆਪਣੀ ਜਿਹੜੀ ਅਫਸਰ ਦੀ ਡਾਇਰੈਕਸ਼ਨਸ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਤਫਤੀਸ਼ ਅਮਲ 'ਚ ਲਿਆਂਦਾ। ਸਾਰੇ ਅਹ, ਇਲਾਕੇ ਵਿੱਚ ਜਿਹੜੇ ਦੋਸ਼ੀ ਸੀ ਉਹਨਾਂ ਦੀ ਭਾਲ ਕੀਤੀ ਤੇ ਜਿਹੜੀ ਟੈਕਨੀਕਲ ਸਪੋਰਟ ਲਈ, ਸਾਇੰਟੀਫਿਕ ਸਪੋਰਟ ਲਈ ਹਿਊਮਨ ਰਿਸੋਰਸ ਨੂੰ ਉਹਨਾਂ ਯੂਜ਼ ਕੀਤਾ। ਉਸ ਤੋਂ ਗੱਲ ਇਹ ਸਾਹਮਣੇ ਆਈ ਹੈ ਕਿ ਉਹ ਜਿਹੜਾ ਵ- ਮ੍ਰਿਤਕ ਸੀ, ਉਸ ਨੂੰ ਜਿਹੜੇ ਉਹਦੇ ਦੋ ਸਾਥੀ ਸੀ, ਜੈਜੀ ਤੇ ਐਮੀ, ਉਹਨਾਂ ਨੇ ਕੁਝ ਨਸ਼ੇ ਦੀ ਚੀਜ਼ ਦਿੱਤੀ ਸੀ। ਉਸਦੇ ਦੋ ਜਿਹੜੇ ਦੋਸਤ ਦੂਜੇ ਸਾਥੀ ਵਿਸ਼ਾਲ ਹੁੱਡਾ ਤੇ ਚੁੰਗਾ ਤੇ ਸਾਹਿਲ ਜਿਹੜਾ ਮ੍ਰਿਤਕ ਹੈ। ਉਸ ਤੋਂ ਬਾਅਦ ਕੁਝ ਜਿਹੜੀ ਕੁਝ ਕੁਝ ਚੀ- ਕੁਝ ਗ੍ਰਾਮ ਜਿਹੜੀ ਚੀਜ਼ ਨੂੰ ਜਿਹੜੇ ਨਸ਼ਾ ਸੀ ਉਹਨੂੰ ਪੀਣ ਵਾਸਤੇ ਸਾਹਿਲ ਨੂੰ ਦੇ ਦਿੱਤਾ ਤੇ ਜਿਹੜਾ ਸਾਹਿਲ ਸੀ ਉਹ ਸਾਲ ਕਾਦੀਆਂ ਦੇ ਹੀ ਇੱਕ ਵਿਅਕਤੀ ਹੈ ਪੋਪੀ ਨਾਮ ਦਾ, ਬੋਬੀ, ਉਸ ਦੇ ਘਰ ਗਿਆ। ਉੱਥੇ ਪੋਪੀ ਏਲਿਸ ਏਲੀਅਸ ਬੋਬੀ ਨੇ ਉਸ ਨੂੰ ਜਿਹੜਾ ਨਸ਼ੇ ਦਾ ਕੋਈ ਜਿਹੜਾ ਨਸ਼ੇ ਦਾ ਇੰਜੈਕਸ਼ਨ ਵਗੈਰਾ ਉਹਦੀ ਨੂੰ ਲ- ਕੋਈ ਆਪ ਲਗਾਇਆ, ਕੋਈ ਉਹਨੂੰ ਲਗਾਇਆ, ਉਹਦੇ ਨਾਲ ਉਹਦੀ ਓਵਰਡੋਜ਼ ਨਾਲ ਜਾਂ ਗਲਤ ਤਰੀਕੇ ਨਾਲ ਨਸ਼ਾ ਲਗਾਉਣ ਨਾਲ ਉਸ ਦੇ ਘਰ ਉਹਦੀ ਮੌਤ ਹੋ ਗਈ। ਉਹਨਾਂ ਨੇ ਦੂਜੀ ਗਲਤੀ ਇਹ ਕਰ ਦਿੱਤੀ ਕਿ ਨਾ ਉਸ ਇਸ ਬਾਰੇ ਉਹਦੇ ਪਰਿਵਾਰ ਨੂੰ ਇਤਲਾਹ ਦਿੱਤੀ ਤੇ ਨਾ ਹੀ ਪੁਲਿਸ ਨੂੰ ਇਤਲਾਹ ਦਿੱਤੀ। ਤੇ ਉਹਦੇ ਸਗੋਂ ਉਹਦੇ ਜਿਹੜੇ ਉਹਦਾ ਫਾਦਰ ਤੇ ਉਹਦੀ ਮਾਤਾ, ਜਿਹੜੀ ਉਹਦੀ ਮਾਤਾ ਰਾਣੀ ਤੇ ਉਹਦਾ ਫਾਦਰ ਰਾਜੂ, ਉਸ ਉਹਨਾਂ ਨੇ ਉਹਨਾਂ ਨੇ ਜਿਹੜੀ ਕਤਲ ਕੀਤੀ ਲਾਸ਼ ਨੂੰ ਖੁਰਦ-ਬੁਰਦ ਕਰਨ ਲਈ ਇੱਕ ਰੇਹੜੀ ਦਾ ਇਸਤੇਮਾਲ ਕੀਤਾ ਤੇ ਲਾਸ਼ ਨੂੰ ਕੱਪੜੇ ਵਿੱਚ ਲਪੇਟ ਕੇ ਥਾਣੇ ਕਾਦੀਆਂ ਦਾ ਏਰੀਆ ਜਿਹੜਾ ਪੈਂਦਾ ਹੈ ਬਟਾਲਾ ਰੋਡ ਤੇ ਡੋਗਰਾ ਧਰਮਕੰਡੇ ਲਾਗੇ ਨਾਲੇ ਵਿੱਚ ਸੁੱਟ ਆਏ। ਤੇ ਇਹਦੇ ਵਿੱਚ ਤਫਤੀਸ਼ ਨੂੰ ਕਾਫੀ ਸੀਰੀਅਸਲੀ ਲੈਂਦਿਆਂ ਹੋਇਆਂ ਜਿਹੜੇ ਇਸ ਮੁਕੱਦਮੇ ਦੇ ਪੰਜੇ ਦੋਸ਼ੀ ਨੇ, ਜੈਜੀ ਏਲਿਸ ਮਨਜੀਤ, ਐਮੀ ਏਲਿਸ ਅੰਮ੍ਰਿਤ ਤੇ ਉਸ ਦੇ ਨਾਲ ਜਿਹੜੇ ਰਾਣੀ, ਉਸ ਦਾ ਜਿਹੜਾ ਜਿਹੜਾ ਹਸਬੈਂਡ ਰਾਜੂ ਤੇ ਮੇਨ ਦੋਸ਼ੀ ਪੋਪੀ, ਉਹ ਗ੍ਰਿਫਤਾਰ ਕਰ ਲਏ ਗਏ ਨੇ। ਤੇ ਮੇਰੀ ਅ, ਜੋ ਸਾਡੀਆਂ ਸਖਤ ਹਦਾਇਤਾਂ ਨੇ ਸਾਨੂੰ ਮਾਨਯੋਗ ਐਸਪੀ ਸਾਹਿਬ ਵੱਲੋਂ, ਉਸ ਨੂੰ ਮੈਂ ਆਪ ਜੀ ਨੂੰ ਸਾਨੂੰ ਕਨਵੇ ਕਰਦਾ ਵਾਂ ਕਿ ਨਸ਼ਾ ਵੇਚਣ ਜਾਂ ਨਸ਼ੇ ਦੀ ਜਿਹੜੀ ਕਮਾਈ ਖਾਣ ਵਾਲਾ ਉਸ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਵੇਗਾ, ਤਾਂ ਕਿ ਇਹੋ ਜਿਹੇ ਜਿਹੜੇ ਵਾਰਦਾਤਾਂ ਦੁਬਾਰਾ ਨਾ ਹੋਣ, ਕਿਸੇ ਦਾ ਘਰ ਨਾ ਉਜੜੇ। ਤੇ ਸਖਤ ਹਦਾਇਤ ਹੈ, ਇਹੋ ਜਿਹੇ ਕੰਮਾਂ ਤੋਂ ਬਾਜ਼ ਆਓ ਤੇ ਪੁਲਿਸ ਦਾ ਸਾਥ ਦਿਓ।
ਕਿੰਨੇ ਚਿਰ ਚ ਕਾਬੂ ਕੀਤੇ ਨੇ?
ਇਹ ਪੁਲਿਸ ਨੂੰ ਇਤਲਾਹ ਮਿਲਣ ਤੋਂ ਜਿਹੜੀ ਸਾਰੀ ਕਾਰਵਾਈ ਹੈ ਇਹ ਵਿਦਇਨ ਚੌਵੀ ਆਵਰਸ ਹੋਈ ਹੈ। ਇਸ ਕਰਕੇ ਹਾਂਜੀ ਕਾਦੀਆਂ ਪੁਲਿਸ ਹੈ, ਇਹ ਸ਼ਾਬਾਸ਼ ਦੀ ਹੱਕਦਾਰ ਹੈ। ਇਹਨਾਂ
ਇਸ ਇਸ ਵਿੱਚ ਕਿੰਨੇ ਦੋਸ਼ੀ ਹੈ?
ਟੋਟਲ ਜਿਹੜੇ ਅੱਠ ਦੋਸ਼ੀ ਨੇ, ਪੰਜ ਗ੍ਰਿਫਤਾਰ ਹੋ ਗਏ ਨੇ, ਜਿਹੜੇ ਦੋ ਆ ਜਾਂ ਜਿਹੜੇ ਬਾਕੀ ਤਿੰਨ ਨੇ ਉਹੀ ਜਲਦੀ ਗ੍ਰਿਫਤਾਰ ਕਰ ਲੈਣੇ ਨੇ।
ਕਿਹੜੀ ਕਿਹੜੀ ਧਾਰਾ ਦੇ ਨਾਲ?
ਇਹਨਾਂ ਉੱਤੇ ਤਿੰਨ ਸੌ ਦੋ, ਦੋ ਸੌ ਦੋ, ਚੌਂਤੀ ਆਈਪੀਸੀ ਤੇ ਉਨੱਤੀ ਐਮਪੀ ਦਾ ਐਨਡੀਪੀਐਸ ਦਾ ਪਰਚਾ ਦਰਜ ਕੀਤਾ ਗਿਆ।
ਇਸ ਇਸ ਏਰੀਆ 'ਚ ਕਾਫੀ ਨਸ਼ੇ ਦਾ ਜਿਹੜਾ ਕੰਪਲੇਂਟਸ ਆ ਰਹੀਆਂ ਔਰ ਡੈਥਸ ਵੀ ਹੋ ਰਹੀਆਂ, ਇਹਦੇ ਬਾਰੇ ਕੀ ਸਟੈਪ ਕੀਤੇ ਜਾਣਗੇ ਇਸ ਮੁਹੱਲੇ ਵਾਸਤੇ?
ਇਹਦੇ ਬਾਰੇ ਇਹਦੇ ਬਾਰੇ ਮੇਰੀ ਸਾਰੇ ਇਲਾਕਿਆਂ ਨੂੰ ਇੱਕ ਜਿਹੜੇ ਨਸ਼ਾ ਕਰਦੇ ਵੇਚਣ ਵਾਲੇ ਉਹਨਾਂ ਨੂੰ ਵਾਰਨਿੰਗ ਆ ਕਿ ਉਹਨਾਂ ਨੂੰ ਇਹੀ ਜੇ ਜਿਸ ਤਰ੍ਹਾਂ ਜੇ ਇਹੋ ਜਿਹੇ ਕਾਰਵਾਈ, ਜੇ ਇਹੋ ਜਿਹੀ ਗੱਲ ਹੋਏਗੀ ਜਾਂ ਕੋਈ ਇਹੋ ਜਿਹਾ ਕੰਮ ਸਾਡੇ ਜਿਹੜਾ ਕੰਮ ਸਾਡੇ ਕਾਬੂ ਆਏਗਾ, ਉਸ ਨੂੰ ਅਸੀਂ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ ਪੁਲਿਸ। ਤੇ ਜਿਹੜੇ ਇਲਾਕੇ ਦੇ ਮੋਤਬਰ ਨੇ, ਜਿਹੜੇ ਇਲਾਕੇ ਜਿਹੜੀ ਜਿਹੜੇ ਕੋਈ ਇਨਫੋਰਮ ਹੈ ਕਰਨ ਵਾਲੇ ਨੇ, ਉਹ ਸਾਨੂੰ ਸੱਚੀ ਇਤਲਾਹ ਦੇਣ, ਉਹ ਜਿਹੜੀ ਉਹਨਾਂ ਦੀ ਜਿਹੜੀ ਪਛਾਣ ਹੈ ਉਹ ਗੁਪਤ ਰੱਖੀ ਜਾਵੇਗੀ ਤੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।